ਹੋ ਜਾਓ ਸਾਰੀ ਸੰਗਤ, ਥੋੜਾ ਥੋੜਾ ਪਿੱਛੇ ਹੋ ਜਾਓ। ਸੋ ਇੱਥੇ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਆ ਪਾਲਕੀ ਸਾਹਿਬ ਨੂੰ ਸਲਾਮੀ ਦਿੱਤੀ ਜਾਣੀ ਹੈ ਗੁਰੂ ਸਾਹਿਬ ਜੀ। ਤੋਰੀ ਚੱਲੋ ਭਾਈ, ਪਾਲਕੀ ਤੋਰੀ ਆਓ, ਤੋਰੀ ਆਓ ਪਾਲਕੀ ਸਾਹਿਬ। ਤੁਰੇ ਚੱਲੋ ਭਾਈ ਪਿੱਛੇ ਨੂੰ, ਤੁਰੇ ਚਲੋ, ਤੁਰੇ ਚਲੋ, ਰੁਕੋ ਨਾ। ਕੈਮਰਾਮੈਨ, ਮੀਡੀਆ ਬੇਨਤੀ ਆ ਵੀ ਤੁਰੋ ਚੱਲੋ ਥੋੜਾ ਜਿਹਾ ਅੱਗੇ, ਰੋਕਾਂਗੇ, ਇੱਥੇ ਸਲਾਮੀ ਦੇਣੀ ਆ। ਸੋ ਅੱਗੇ ਅੱਗੇ ਹੋ ਜਾਓ, ਅੱਗੇ ਥੋੜਾ ਜਿਹਾ ਹੋਰ ਅੱਗੇ, ਅੱਗੇ ਅੱਗੇ ਹੋ ਜਾਓ, ਅੱਗੇ ਅੱਗੇ ਅੱਗੇ, ਇੱਥੇ ਪਾਲਕੀ ਸਾਹਿਬ ਰੁਕਣੀ ਆ। ਬਾਈ ਜੀ ਮੀਡੀਆ ਬੇਨਤੀ ਆ, ਪਿੱਛੇ ਚੱਲੋ, ਪਿੱਛੇ ਬਾਈ ਜੀ, ਇਹਨਾਂ ਨੂੰ ਪਿੱਛੇ ਪਿੱਛੇ ਹੋ ਜਾਓ ਭਾਈ, ਪਾਲਕੀ ਸਾਹਿਬ ਅੱਗੇ ਫੇਰ ਹੀ ਆਊਗੀ। ਆ ਜਾਓ ਬਾਈ ਜੀ ਪਿੱਛੇ, ਬਾਈ ਜੀ ਜਗ੍ਹਾ ਦੇ ਦਿਓ, ਪਾਲਕੀ ਸਾਹਿਬ ਅੱਗੇ ਫੇਰ ਹੀ ਆਊਗੀ। ਹੋਰ ਪਿੱਛੇ ਹੋ ਜਾਓ ਬਾਈ ਜੀ, ਅੱਗੇ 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 ਅੱਗੇ। ਮੀਡੀਆ ਵਾਲਿਆਂ ਨੂੰ ਬੇਨਤੀ ਆ ਵੀ ਇੱਕ ਪਾਸੇ ਹੋਵੋ, ਸਾਈਡ ਤੇ, ਫੇਰ ਹੀ ਸਲਾਮੀ ਦਿੱਤੀ ਜਾਣੀ।
ਚਲੋ ਜੀ, ਤੋਰੋ ਜੀ, ਬੋਲੇ ਸੋ ਨਿਹਾਲ। ਰਸਤਾ ਕਲੀਅਰ ਕਰ ਦਿਓ ਜੀ, ਬੇਨਤੀ ਆ। ਵਿੱਚੋਂ ਸੰਗਤ ਜਿਹੜੀ ਆ ਉਹ ਸਾਈਡਾਂ ਤੇ ਹੋ ਜਾਓ ਬਾਈ ਜੀ, ਸਾਈਡਾਂ ਤੇ ਹੋ ਜਾਓ, ਰਾਹ ਖਾਲੀ ਰੱਖੋ ਬਾਈ ਜੀ। ਬਾਈ ਜੀ ਤੁਰੇ ਚੱਲੋ, ਤੁਰੇ ਚੱਲੋ, ਬੇਨਤੀ ਆ, ਥੋੜਾ ਜਿਹਾ ਤੁਰੇ ਚੱਲੋ ਸੰਗਤ ਨੂੰ।
ਤੁਰੇ ਚੱਲੋ ਵੀਰ, ਤੁਰੇ ਚੱਲੋ, ਟਾਈਮ ਬਹੁਤ ਆ, ਤੁਰੇ ਚੱਲੋ, ਤੁਰੇ ਚੱਲੋ, ਤੁਰੇ ਚੱਲੋ, ਤੁਰੇ ਚੱਲੋ, ਰੁਕੋ ਨਾ।
ਤੁਰੇ ਚੱਲੋ ਜੀ, ਤੁਰੇ ਚੱਲੋ,
ਤੁਰੇ।
ਤੁਰੇ ਚੱਲੋ ਜੀ, ਤੁਰੇ ਚੱਲੋ ਸਤਨਾਮ ਜੀ, ਤੁਰੇ ਚੱਲੋ, ਤੁਰੇ ਚੱਲੋ, ਬੇਨਤੀ ਆ। ਤੁਰੇ ਚੱਲੋ ਜੀ, ਤੁਰੇ ਚੱਲੋ। ਲਾ ਦਿਓ, ਲਾ ਦਿਓ, ਲੈ ਜਾਓ, ਵਿੱਚ ਜ਼ਿਆਦੇ ਨਾ ਵੜੋ। ਰੁਕ ਜਾਓ, ਰੁਕ ਜਾਓ, ਰੁਕ ਜਾਓ, ਪਿੱਛੇ ਨਿਗਾਹ ਰੱਖਿਆ ਕਰੋ। ਬਸ ਉਹ ਮੋੜ ਆ ਨਾ।
ਤੁਰੇ ਚੱਲੋ, ਤੁਰੇ ਚੱਲੋ ਜੀ, ਸਤਨਾਮ ਜੀ। ਬਾਈ ਜੀ, ਤੁਰੇ ਚੱਲੋ, ਤੁਰੇ ਚੱਲੋ। ਅੱਗੇ ਬੈਂਡ ਵਾਲਿਆਂ ਨੂੰ ਬੇਨਤੀ ਹੈ ਵੀ ਤੁਰੇ ਚੱਲੋ।
ਲੋਕ ਜਿਹੜਾ ਇਸ ਨਗਰ ਕੀਰਤਨ ਦੇ ਵਿੱਚ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਹਿੱਸਾ ਲੈ ਰਹੇ ਨੇ।
ਵਾਹਿਗੁਰੂ। ਸਾਰੇ ਬੋਲੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮੂਹ ਸੰਗਤ ਵੱਲੋਂ ਇਹ ਮਹਾਨ ਨਗਰ ਕੀਰਤਨ ਜੋ ਆਰੰਭ ਹੋਏ ਨੇ। ਸੋ ਬੋਲੋ ਸਾਰੇ, ਇੰਨੀ ਸੰਗਤ ਆ, ਆਵਾਜ਼ ਨਹੀਂ ਆ ਰਹੀ। ਗੁਰੂ ਤੇਗ ਬਹਾਦਰ ਸਿਮਰਿਆ, ਗੁਰੂ ਤੇਗ ਬਹਾਦਰ ਸਿਮਰਿਆ। ਕਰ ਨੌ ਨਿਧ ਆਵੇ, ਤੇਗ ਬਹਾਦਰ ਸਿਮਰਿਆ, ਗੁਰੂ ਤੇਗ ਬਹਾਦਰ ਸਿਮਰਿਆ। ਗੁਰੂ ਤੇਗ ਸਿਮਰਿਐ ਗੁਰੂ ਤੇਗ ਬਹਾਦਰ ਸਿਮਰਿਐ ਗੁਰੂ ਤੇਗ ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ, ਜਿਹੜੇ ਇਸ ਨਗਰ ਕੀਰਤਨ ਦੀ ਜਿਹੜੀ ਹੈ ਸੇਵਾ ਸੰਭਾਲੀ ਹੋਈ ਹੈ, ਰਹਿਨੁਮਾਈ ਕਰ ਰਹੇ ਨੇ। ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ ਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਬੋਲੇ ਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ।
ਤੁਰੇ ਚੱਲੋ ਭਾਈ, ਤੁਰੇ ਚੱਲੋ। ਪਾਲਕੀ ਸਾਹਿਬ ਵਾਲੇ ਸਿੰਘ ਨੂੰ ਬੇਨਤੀ ਆ ਵੀ ਪਾਲਕੀ ਸਾਹਿਬ ਤੋਰੀ ਆਵੋ ਨਾਮ ਦੀ। ਤੁਰੇ ਚੱਲੋ, ਤੁਰੇ ਚੱਲੋ। ਪੰਜ ਪਿਆਰੇ ਸਿੰਘ ਜਿਹੜੇ ਆ ਉਹ ਵੀ ਥੋੜਾ ਜਿਹਾ ਤੁਰੇ ਚੱਲੋ। ਆਪਾਂ ਹੁਣ ਖੁੱਲੀ ਜਗ੍ਹਾ ਇੱਥੋਂ ਥੋੜਾ ਜਿਹਾ ਤੇਜ਼ ਹੋ ਜਾਈਏ, ਕਿਉਂਕਿ ਸਮੇਂ ਸਿਰ ਬਹੁਤ ਲੰਮਾ ਜਿਹੜਾ ਇਹ ਪੈਂਡਾ ਹੈ। ਫਿਰੋਜ਼ਪੁਰ, ਫਿਰ ਮੋਗਾ, ਫਿਰ ਜਗਰਾਉਂ, ਫਿਰ ਮੁੱਲਾਪੁਰ, ਫਿਰ ਲੁਧਿਆਣੇ ਜਿਹੜਾ ਹੈ ਪਹੁੰਚਣਾ ਹੈ। ਤੁਰੇ ਚਲੋ, ਤੁਰੇ ਚਲੋ ਪਾਸੇ, ਤੁਰੇ ਚਲੋ, ਤੁਰੇ ਚਲੋ।
ਗੈਪ ਜਿਹੜਾ ਤੇ ਸਾਰਿਆਂ ਨੂੰ ਬੇਨਤੀ ਹੈ ਥੋੜਾ ਥੋੜਾ ਤੁਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਨਗਰ ਕੀਰਤਨ ਆਪ ਜੀ ਦਰਸ਼ਨ ਕਰ ਰਹੇ ਹੋ।
ਤੁਰੇ ਚੱਲੋ ਜੀ, ਤੁਰੇ ਚੱਲੋ। ਬੇਨਤੀ ਹੈ ਕਿ ਕੋਈ ਵੀ ਆ ਕਿਤੇ ਰਸਤਾ ਖਾਲੀ ਕਲੀਅਰ, ਤੁਰੇ ਚੱਲੋ, ਰੁਕਣ ਦੀ ਕਿਰਪਾ ਨਾ ਕਰੋ, ਕਿਉਂਕਿ ਲੰਮਾ ਚੌੜਾ ਸਫ਼ਰ ਹੈ, ਇਸ ਕਰਕੇ ਸਮਾਂ ਜਿਹੜਾ ਕਾਫੀ ਹੋ ਗਿਆ। ਬੇਨਤੀ ਹੈ ਵੀ ਆਪਾਂ ਤੁਰੇ ਚੱਲਣਾ। ਪੰਜ ਤੁਰੇ ਚੱਲੋ ਜੀ, ਤੁਰੇ ਚੱਲੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਗੁਰਦੁਆਰਾ ਸਿੰਘ ਸਭਾ ਦੇ ਜਿਹੜੇ ਪ੍ਰਬੰਧਕ ਨੇ, ਪ੍ਰਧਾਨ ਸਾਹਿਬ, ਉਹ ਪਹੁੰਚੇ ਨੇ ਸਤਿਕਾਰ ਕਰਨ ਵਾਸਤੇ ਪਾਲਕੀ ਸਾਹਿਬ 'ਚ। ਸੋ ਗੁਰਦੁਆਰਾ ਸਿੰਘ ਸਭਾ, ਉਹਨਾਂ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਹੈ ਕਿ ਜਲਦੀ ਦੇ ਨਾਲ ਨਮਸਕਾਰ ਕਰਕੇ ਰੁਮਾਲਾ ਸਾਹਿਬ ਭੇਟ ਕਰਕੇ, ਕਿਉਂਕਿ ਜ਼ਿਆਦਾ ਰੁਕਣ ਦਾ ਜਿਹੜਾ ਉਹ ਸਮਾਂ ਨਹੀਂ ਹੈ। ਸੋ ਬੇਨਤੀ ਹੈ ਦਰਸ਼ਨ ਕਰਕੇ ਨਾਲ, ਤੇ ਬੇਨਤੀ ਹੈ ਕਿ ਪਾਲਕੀ ਸਾਹਿਬ ਦੇ ਨਾਲ ਦੇ ਉਹ ਨਾਲ ਸਾਰੀ ਸੰਗਤ ਨੂੰ ਬੇਨਤੀ ਹੈ।
ਸਰ, ਇਹ ਬੜੀ ਕਿਸਮਤ ਵਾਲੀ ਗੱਲ ਹੈ ਕਿ ਬਾਬਾ ਫਰੀਦ ਜੀ, ਸ਼ੇਖ ਫਰੀਦ ਜੀ ਦੀ ਧਰਤੀ ਦੇ ਅ, ਤੋਂ ਸ਼ੁਰੂ ਹੋ ਕੇ ਅੱਜ ਬਾਬਾ ਜੀ ਦਾ ਇੱਕ ਅਲੌਕਿਕ ਨਗਰ ਕੀਰਤਨ ਜਿਹੜਾ ਹੈ, ਸਾਢੇ ਤਿੰਨ ਸੌ ਸਾਲਾ ਅਲੌਕਿਕ ਨਗਰ ਕੀਰਤਨ ਅ, ਰਵਾਨਾ ਹੋ ਰਿਹਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਵਾਸਤੇ। ਔਰ ਫਰੀਦਕੋਟ ਦੇ ਇੱਕ ਇੱਕ ਬਾਸ਼ਿੰਦੇ, ਇੱਕ ਇੱਕ ਨਗਰ ਨਿਵਾਸੀ ਦੇ ਦਿਲ ਦੇ ਵਿੱਚ ਬਹੁਤ ਹੀ ਉਤਸ਼ਾਹ। ਤੁਸੀਂ ਦੇਖੋ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਇੱਥੇ ਇਕੱਠੇ ਹੋਏ ਹੈ ਔਰ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕਰ ਰਹੇ ਹੈ। ਸੋ ਅਸੀਂ ਪ੍ਰਮਾਤਮਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਪ੍ਰਮਾਤਮਾ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰੀਦਕੋਟ ਦੇ ਇੱਕ ਇੱਕ ਬਾਸ਼ਿੰਦੇ ਦੇ ਮਿਹਰ ਭਰੇ ਹੱਥ ਰੱਖੀ ਔਰ ਚੜ੍ਹਦੀ ਕਲਾ ਬਖਸ਼ਿਸ਼ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।